ਕੌਮੀ ਮੁੱਦਿਆਂ ਲੈ ਕੇ ਕੌਮੀ ਇਨਸਾਫ ਮੋਰਚਾ ਲੱਗਿਆ 7 ਜਨਵਰੀ 2023 ਕਿਉਂਕਿ ਉਹ ਕੌਮ ਦੇ ਮੁੱਦੇ ਸਰਕਾਰਾਂ ਉਹਨਾਂ ਤੇ ਇਨਸਾਫ ਦੇਣ ਲਈ ਤਿਆਰ ਨਹੀਂ ਭਾਵੇਂ ਗੁਰੂ ਗ੍ਰੰਥ ਸਾਹਿਬ ਦੀਆਂ ਬਿਆਪੀਆਂ ਦਾ ਇਨਸਾਫ ਹੈ ਜਾਂ ਬਿਆਦੀ ਕਰਨ ਵਾਲੇ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਮੰਗ ਹੈ ਸੋ ਉਹ ਕਾਨੂੰਨ ਬਣਾਉਣ ਵਾਸਤੇ ਵੀ ਸਰਕਾਰਾਂ ਤਿਆਰ ਨਹੀਂ ਕਿਉਂਕਿ ਜਿਹੜੀਆਂ ਸਜਾਵਾਂ ਕੋਟ ਵੱਲੋਂ ਮਿਲੀਆਂ ਉਹ ਦੁਪਈਆਂ ਕੱਟ ਕੇ ਪਰੰਤੂ ਦੇਹਾਂ ਨਹੀਂ ਹੁੰਦੀ ਤੇ ਉਹ ਬਾਪੂ ਸੂਰ ਸਿੰਘ ਦੀਆਂ ਅਸਤੀਆਂ ਜਿਹੜੀਆਂ ਪਰਿਵਾਰ ਨਾਲ ਸਲਾਹ ਕਰਕੇ ਇੱਥੇ ਪੰਜਾਬ ਲਿਆਂਦੀਆਂ ਜਾਣਗੀਆਂ ਉਹਨਾਂ ਨੂੰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਘਮਾ ਕੇ ਉੱਤੇ ਉਸ ਗੱਡੀ ਦੇ ਇੱਕ ਸਕਰੀਨ ਲਾਈ ਜਾਵੇਗੀ ਜਿਸ 'ਚ ਉਹ ਭਗਵਾਨਤਮਾਨ ਬੋਲ ਰਿਹਾ ਬਾਪੂ ਸੂਰ ਸਿੰਘ ਦੇ ਕੋਲ ਬੈਠ। ਸੋ ਦਿਖਾਇਆ ਜਾਏਗਾ ਕਿ ਇਹ ਕਿਹੜੇ ਇਹਨੇ ਵਾਦੇ ਕਰੇ ਸੀ ਅੱਜ ਉਹਨਾਂ ਵਾਦਿਆਂ ਤੇ ਆਪ ਪੂਰੀ ਅਨੁਸ਼ਾਨ ਕਰੇ ਕਿ ਸਰਕਾਰਾਂ ਨੂੰ ਹਿਲਾਉਣ ਲਈ 16 ਫਰੂਜ ਨੂੰ ਦੋ ਪ੍ਰੋਗਰਾਮ ਐਲਾਨ ਕੀਤੇ ਜਾਣਗੇ ਬਹੁਤ ਵੱਡੀ ਗੱਲ 16 ਨੂੰ ਸੋਮਨੀ ਇਨਸਾਫ ਮੋਰਚੇ ਦੇ ਵਿੱਚ ਮੀਟਿੰਗ ਕਰਕੇ ਕੋਈ ਵੱਡਾ ਐਲਾਨ ਕਰਾਂਗੇ ਤਾਂ ਜੋ ਪੰਜਾਬ ਦੀ ਜਿਹੜੀ ਜਨਤਾ ਹੈ ਜਿਹੜੀ ਗੈਜਬੁੱਧੇ ਨੇ ਜਿਵੇਂ ਬਕਤੀ ਨੇ ਕਿਹਾ ਉਹਨਾਂ ਦੇ ਵਿੱਚ ਸਹਿਮਤ ਹੋ ਸਕੇ ਪ੍ਰੈਸ਼ਰ ਬਣ ਸਕੇ ਔਰ ਅਸੀਂ ਅੱਜ ਇਹ ਵੀ ਹੋਇਆ ਕਿ ਮੋਰਚਾ ਉਦੋਂ ਤੱਕ ਚੱਲੂਗਾ ਜਦ ਤੱਕ ਮੰਨਣਾ ਨਹੀਂ ਮੰਨਿਆ ਜਾਂਦਾ ਔਰ 2027 ਆਉਣ ਵਾਲਾ ਜਿਉਂ-ਜਿਉਂ ਨੇੜੇ ਆਊਗਾ ਸਾਡਾ ਪ੍ਰੇਸ਼ੀ ਵਧੂਗਾ ਤਦ ਹੀ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਫਤਿਹ ਕੌਮੀ ਮੁੱਦਿਆਂ ਲੈ ਕੇ ਕੌਮੀ ਇਨਸਾਫ ਮੋਰਚਾ ਲਗਿਆ 7 ਜਨਵਰੀ 2023 ਕਿਉਂਕਿ ਉਹ ਕੌਮ ਦੇ ਮੁੱਦੇ ਸਰਕਾਰਾਂ ਉਹਨਾਂ ਦੇ ਇਨਸਾਫ ਦੇਣ ਲਈ ਤਿਆਰ ਨਹੀਂ ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਹੋਈਆਂ ਬੇਅਦਬੀਆਂ ਦਾ ਇਨਸਾਫ ਹੈ ਯਾ ਬੇਆਬਦੀ ਕਰਨ ਬੰਦੇ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੀ ਮੰਗ ਹੈ ਸੋ ਉਹ ਕਾਨੂੰਨ ਬਣਾਉਣ ਵਾਸਤੇ ਵੀ ਸਰਕਾਰਾਂ ਤਿਆਰ ਨਹੀਂ ਸੋ ਅੱਜ ਉਸ ਮੁੱਦਿਆਂ ਤੇ ਅਸੀਂ ਵਿਚਾਰ ਕਰੀਏ ਕਿ ਕਿਸ ਤਰ੍ਹਾਂ ਸਰਕਾਰਾਂ ਤੇ ਦਬਾਅ ਪਾਇਆ ਜਾਵੇ ਕਿਉਂਕਿ ਜਿੱਥੇ ਮੁੱਦਿਆਂ ਦੀ ਗੱਲ ਹੈ ਉਥੇ ਮਨੁੱਖੀ ਅਧਿਕਾਰਾਂ ਦਾ ਮਸਲਾ ਕਿਉਂਕਿ ਜਿਹੜੀਆਂ ਸਜ਼ਾਾਂ ਕੋਰਟ ਵੱਲੋਂ ਮਿਲੀਆਂ ਉਹ ਦੁੱਗਣੀਆਂ ਕਰ ਚੁੱਕੇ ਪਰੰਤੂ ਰਿਹਾਈਆਂ ਨਹੀਂ ਹੋਈਆਂ ਇਸ ਲਈ ਇਹ ਤੇ ਵਿਚਾਰ ਚਰਚਾ ਕਰਨ ਵਾਸਤੇ ਅੱਜ ਅਸੀਂ ਮੀਟਿੰਗ ਕੀਤੀ ਜੀ तकरीबन ਸਾਰੀ ਜਥੇਬੰਦੀਆਂ ਦੇ ਆਗੂ ਸਹਿਬਾਨ ਇੱਥੇ ਪਹੁੰਚੇ ਆ ਵਿਚਾਰਾ ਹੋਈਆਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਇੱਕ ਵੱਡਾ ਇਕੱਠ ਕੌਮੀ ਇਨਸਾਫ ਮੋਰਚੇ ਵਿੱਚ ਕਰਨਾ ਤਾਂ ਕਿ ਦੱਸਿਆ ਜਾ ਸਕੇ ਦੂਜਾ ਇੱਕ ਇਹ ਵਿਚਾਰ ਹੋਈ ਹੈ ਵੀ ਬਾਪੂ ਸੂਰਤ ਸਿੰਘ ਜਿਨ੍ਹਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ 10 ਸਾਲ ਸੰਘਰਸ਼ ਕਰਿਆ ਉਹ ਕਾਲ ਚਲਾਣਾ ਕਰਗੇ ਉਹਨਾਂ ਦਾ ਸੰਸਕਾਰ 26 ਜਨਵਰੀ ਨੂੰ ਯੂ ایس ਐ ਤੇ ਹੋਇਆ ਸੋ ਜਦੋਂ ਸੰਘਰਸ਼ ਕਰ ਰਹੇ ਸੀ ਭਗਵੰਤ ਮਾਨ ਜਿਹੜਾ ਅੱਜ ਦਾ ਮੁੱਖ ਮੰਤਰੀ ਹੈ ਪੰਜਾਬ ਦਾ ਉਹ ਉੱਥੇ ਜਾਂਦਾ ਰਿਹਾ ਬੋਲਦਾ ਰਿਹਾ ਉਹ ਵੀਡੀਓ ਬਣੀ ਵੀ ਹੈ ਸੋ ਉਹ ਇਹੀ ਗੱਲ ਕਹਿੰਦਾ ਸੀ ਕਿ ਸੰਵਿਧਾਨ ਵੱਲੋਂ ਜਿਹੜੀਆਂ ਅਦਾਲਤਾਂ ਬਣੀਆਂ ਅਦਾਲਤਾਂ ਵੱਲੋਂ ਮਿਲੀਆਂ ਸਜ਼ਾਵਾਂ ਉਹ ਬੰਦੀ ਸਿੰਘ ਪੂਰੀਆਂ ਕਰ ਚੁੱਕੇ ਕਿਉਂ ਨਹੀਂ ਰਿਹਾਈਆਂ ਕਰ ਰਹੀਆਂ ਸਰਕਾਰਾਂ ਉਹ ਉਹਨਾਂ ਨੂੰ ਭੰਡ ਰਿਹਾ ਸਰਕਾਰਾਂ ਦੀ ਮੌਕੇ ਦੀ ਸਰਕਾਰ ਚੀਜ਼ ਸੀ ਸੋ ਅਸੀਂ ਉਹ ਵੀ ਸੰਗਤਾਂ ਤੇ ਸਾਹਮਣੇ ਲੈ ਕੇ ਜਾਣਾ ਆਉਣ ਵਾਲੇ ਦਿਨ 'ਚ ਵਿਚਾਰ ਹੋਈਏ ਕਿ ਉਹ ਬਾਪੂ ਸੂਰਜ ਸਿੰਘ ਦੀਆਂ ਅਸਤੀਆਂ ਜਿਹੜੀਆਂ ਪਰਿਵਾਰ ਨਾਲ ਸਲਾਹ ਕਰਕੇ ਇੱਥੇ ਪੰਜਾਬ ਲਿਆਂਦੀਆਂ ਜਾਣਗੀਆਂ ਉਹਨਾਂ ਨੂੰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਘੁਮਾ ਕੇ ਉੱਤੇ ਉਸ ਗੱਡੀ ਤੇ ਇੱਕ ਸਕਰੀਨ ਲਾਈ ਜਾਵੇਗੀ ਜਿੱਥੇ ਉਹ ਪ੍ਰਗੰਤਮਾਨ ਬੋਲ ਰਿਹਾ ਬਾਪੂ ਸੂਰਤ ਸਿੰਘ ਦੇ ਕੋਲ ਬੈਠ ਕੇ ਸੋ ਦਿਖਾਇਆ ਜਾਏਗਾ ਕਿ ਇਹ ਕਿਹੜੇ ਇਹਨੇ ਵਾਦੇ ਕਰੇ ਸੀ ਅੱਜ ਉਹਨਾਂ ਵਾਦਿਆਂ ਤੇ ਆਪ ਪੂਰ ਨਹੀਂ ਉਤਰਿਆ ਸੋ ਇਹਨਾਂ ਮੁੱਦਿਆਂ ਤੇ ਵਿਚਾਰ ਕਰਨ ਲਈ ਅੱਜ ਅਸੀਂ ਮੀਟਿੰਗ ਸੱਦੀ ਸੀ ਬਹੁਤ ਸੁਖਾਮੇ ਮਾਹੌਲ ਚ ਮੀਟਿੰਗ ਹੋਈ ਹੈ ਆਪਣੇ ਆਪਣੇ ਸੁਝਾਅ ਦਿੱਤੇ ਹਨ ਕਿਸਾਨ ਆਗੂ ਹੈ ਇਹ ਬੈਠੇ ਹਨ ਡਾਕਟਰ ਦਰਸ਼ਨਪਾਲ ਸਿੰਘ ਜੀ ਆਪਣੇ ਗੁਰਦੀਪ ਸਿੰਘ ਮਠਿੰਡਾ ਜੀ ਹਰਪਾਲ ਸਿੰਘ ਚੀਮਾ ਜੀ ਅਮਾਨ ਸਿੰਘ ਮਾਨ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਅਕਾਲੀ ਦਰਬ ਅੰਮ੍ਰਿਤਸਰ ਵੱਲੋਂ ਤੇ ਲਖਵਾਲ ਯੂਨੀਅਨ ਬਲਜੀਤ ਸਿੰਘ ਭਾਉ ਹੋਰ ਬਹੁਤ ਸਾਡੇ ਸਤਾਰਯੋਗ ਪਹੁੰਚੇ ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ ਸੋ ਆਉਣ ਵਾਲੇ ਦਿਨਾਂ 'ਚ ਅਸੀਂ ਅੱਗੇ ਰਣਨੀਤੀ ਕੀ ਬਣਾਣੀ ਆ ਉਸ ਤੇ ਅੱਜ ਵਿਚਾਰਾ ਜਿਹੜੇ ਅੱਜ ਦੀ ਮੀਟਿੰਗ 'ਚ ਅਸੀਂ ਫੈਸਲਾ ਲਿਆ ਬਹੁਤ ਗੰਭੀਰ ਵਿਚਾਰ ਵਟਾਂਦਰੇ ਤੋਂ ਬਾਅਦ ਅਸੀਂ ਸਾਰਿਆਂ ਨੇ ਮਹਿਸੂਸ ਕੀਤਾ ਕਿ ਬਹੁਤ ਲੰਬੇ ਸਮੇਂ ਤੋਂ ਸਰਕਾਰਾਂ ਸਮਾਜ ਦੇ ਵਿੱਚ ਵੱਖ-ਵੱਖ ਧਰਮਾਂ ਦੇ ਆਧਾਰ ਤੇ ਵੱਖ-ਵੱਖ ਕਿੱਤਿਆਂ ਦੇ ਆਧਾਰ ਤੇ ਫੁੱਟ ਪਾਉਂਦੀਆਂ ਰਹੀਆਂ ਅੱਜ ਦੀ ਮੀਟਿੰਗ ਅਸੀਂ ਮਹਿਸੂਸ ਕਰਦੇ ਹਾਂ ਕਿ ਹਰ ਵਿਚਾਰਧਾਰਾ ਦੇ ਇੱਥੇ ਲੋਕ ਆਏ ਜੱਥੇਬੰਦੀਆਂ ਆਈਆਂ ਆਗੂ ਆਏ ਤੇ ਉਸ ਪ੍ਰਚਾਰ ਨੂੰ ਅਸੀਂ ਠੱਲ ਪਾਉਣ ਲਈ ਇੱਕ ਵੱਡਾ ਕਦਮ ਪੁੱਟਿਆ 16 ਫਰਵਰੀ ਨੂੰ ਕੌਮੀ ਸਾਬ ਮੋਰਚੇ ਦੇ ਵਿੱਚ ਸਮੁੱਚੀਆਂ ਸੰਪਰਦਾਵਾਂ ਦੀਆਂ ਸਮੁੱਚੀਆਂ ਕਿਸਾਨ ਜੱਥੇਬੰਦੀਆਂ ਦੀਆਂ ਕਿਸਾਨ ਮੋਰਚੇ ਦੇ ਵਿੱਚ ਜਿੰਨੇ ਸਾਰੀਆਂ ਜੱਥੇਬੰਦੀਆਂ ਉਹਨਾਂ ਦੀ ਤੇ ਹੋਰ ਇਸ ਤਰ੍ਹਾਂ ਜਿਹੜੀਆਂ ਸਮਾਜਿਕ ਰਾਜਨੀਤਿਕ ਜੱਥੇਬੰਦੀਆਂ ਜਿਹੜੀਆਂ ਪੰਥਕ ਜੱਥੇਬੰਦੀਆਂ ਦੇ ਆਗੂਆ ਜਾਈ ਸੀ ਇਹ ਤੋਂ ਬਿਨਾ ਹੋਰ ਭਾਏ ਕੋਈ ਹਿਊਮਨ ਰਾਈਟਸ ਦੀਆਂ ਜੱਥੇਬੰਦੀਆਂ ਇੱਕ ਵੱਡੀ ਮੀਟਿੰਗ ਕਰਕੇ ਸਾਰਿਆਂ ਨਾਲ ਉਸ ਤੋਂ ਪਹਿਲਾਂ ਵਿਚਾਰ ਕਰਕੇ 16 ਫਰਵਰੀ ਨੂੰ ਇੱਕ ਵੱਡਾ ਪ੍ਰੋਗਰਾਮ ਪਲਿੱਕਿਆ ਜਾਏਗਾ ਜਿਹਦੇ ਨਾਲ ਅਸੀਂ ਸਮਝਦੇ ਹਾਂ ਕਿ ਸਰਕਾਰ ਛੋਟੇ ਪ੍ਰੋਗਰਾਮਾਂ ਤੇ ਜਾਂ ਸਾਡੇ ਵੱਖ-ਵੱਖ ਰਹਿਣ ਦੇ ਉੱਤੇ ਉਹਨਾਂ ਨੇ ਕੋਈ ਕੰਨ ਤੇ ਜੂ ਨਹੀਂ ਸਰਕੀ ਸਾਨੂੰ ਉਮੀਦ ਹੈ ਕਿ ਜਿਹੜੀ ਅੱਜ ਦੀ ਮੀਟਿੰਗ ਹੈ ਇਹ ਸਰਕਾਰਾਂ ਨੂੰ ਹਿਲਾਉਣ ਲਈ 16 ਫਰਵਰੀ ਨੂੰ ਜੋ ਪ੍ਰੋਗਰਾਮ ਐਲਾਨ ਕੀਤੇ ਜਾਣਗੇ ਬਹੁਤ ਵੱਡੇ ਹੋਣਗੇ ਧੰਨਵਾਦ ਕੌਮੀ ਸਾਂਝ ਮੋਰਚੇ ਚ ਮੋਹਾਲੀ 16 ਦੀ ਮੀਟਿੰਗ ਹੈ ਮੀਟਿੰਗ ਆ ਪ੍ਰੋਗਰਾਮ 16 ਦੀ ਮੀਟਿੰਗ ਹੈ ਸਾਰੇ ਵਿੱਚ ਐਲਾਨ ਕਰਾਂਗੇ ਕੀ ਪ੍ਰੋਗਰਾਮ ਕਰਾਂਗੇ ਜਿਵੇਂ ਗੁਰਦੇਵ ਸਿੰਘ ਜੀ ਹੋਰਾਂ ਨੇ ਕਿਹਾ ਹੈ ਮਲਕਿ ਐਸੀ ਇੱਕ ਵੱਡੇ ਪ੍ਰਚਾਰ ਦੀ ਮਹਿੰਮ ਵੀ ਸ਼ੁਰੂ ਕਰ ਰਹੇ ਹਾਂ ਪਟਿਆਲਾ ਫਤਿਹਗੜ੍ਹ ਸਾਹਿਬ ਰੋਪੜ ਮੋਹਾਲੀ ਜ਼ਿਲ੍ਹਿਆਂ ਨੂੰ ਆਪਣਾ ਇੱਕ ਤਰ੍ਹਾਂ ਦਾ ਕਹਿੰਦੇ ਮੇਨ ਜ਼ਿਲ੍ਹੇ ਬਣਾ ਕੇ ਨੰਬਰ 1 ਨੰਬਰ 2 ਦੇ ਉੱਤੇ ਅਸੀਂ 16 ਦਾ ਜਿਵੇਂ ਗੁਰਦੀਪ ਸਿੰਘ ਉਹਨਾਂ ਨੇ ਕਿਹਾ 16 ਨੂੰ ਕੌਮੀ ਇਨਸਾਫ ਮੋਰਚੇ ਦੇ ਵਿੱਚ ਮੀਟਿੰਗ ਕਰਕੇ ਕੋਈ ਵੱਡਾ एलान ਕਰਾਂਗੇ ਤਾਂ ਜੋ ਪੰਜਾਬ ਦੀ ਜਿਹੜੀ ਜਨਤਾ ਹੈ ਜਿਹੜੀ ਜਾਇਜ਼ ਮੁੱਦੇ ਨੇ ਜਿਵੇਂ ਬਾਪੂ ਜੀ ਨੇ ਕਿਹਾ ਉਹਨਾਂ ਦੇ ਉੱਤੇ ਸੰਗਠਿਤ ਹੋ ਸਕੇ ਪ੍ਰੈਸ਼ਰ ਬਣ ਸਕੇ ਔਰ ਅਸੀਂ ਅੱਜ ਇਹ ਵੀ ਹੋਇਆ ਕਿ ਮੋਰਚਾ ਉਦੋਂ ਤੱਕ ਚੱਲੂਗਾ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਔਰ 2027 ਆਉਣ ਵਾਲਾ ਜਿਉਂ-ਜਿਉਂ ਨੇੜੇ ਆਊਗਾ ਸਾਡਾ ਪ੍ਰੈਸ਼ਰ ਵੀ ਵਧੂਗਾ ਸਾਡੀ ਜਿੱਤ ਵੀ ਭਾਜੀ ਜਿਸ ਤਰ੍ਹਾਂ ਪਹਿਲਾਂ ਵੀ ਕੋਈ ਵਾਰ ਕਮਿਊਨ ਸਾ ਮੋਟੇ ਵੱਲੋਂ ਦਿੱਤੇ ਗਏ ਨੇ ਔਰ ਜਿਹੜੇ ਲੀਡਰ ਪ੍ਰੋਗਰਾਮ ਦਿੰਦੇ ਉਹਨਾਂ ਨੂੰ ਸਰਕਾਰਾਂ ਨਜ਼ਰਬੰਦ ਕਰ ਦਿੰਦੀ ਕਿ ਇਹ ਤੁਹਾਡਾ ਪ੍ਰੋਗਰਾਮ ਸਿਰੇ ਚੜੂਗਾ ਨਹੀਂ ਮੈਨੂੰ ਲੱਗਦਾ ਨਹੀਂ ਜਿਸ ਕਿਸਮ ਦੀ ਅੱਜ ਚਰਚਾ ਹੋਈ ਹੈ ਇੱਥੇ ਸਾਡੇ ਬੜੇ ਕਿਸਾਨ ਲੀਡਰ ਬੈਠੇ ਨੇ ਹੋਰ ਬੈਠੇ ਨੇ ਔਰ ਜਿਸ ਕਿਸਮ ਦੀ ਤਿਆਰੀ ਕਰ ਰਹੇ ਨੇ ਅਗਰ ਜਨਤਾ ਦੇ ਲੀਡਰਾਂ ਨੂੰ ਐਸ ਕਿਸਮ ਨਾਲ ਕਰਨਗੇ ਤਾਂ ਉਹਨਾਂ ਨੂੰ ਪੁੱਠਾ ਪਊਗਾ